ਅੱਜ ਆਪਣੀ ਗਵਾਂਢਣ ਆਈ ਸੀ, ਕਹਿੰਦੀ ਮੇਰੇ ਮੁੰਡਿਆਂ ਨੂੰ ਰਿਸ਼ਤਾ ਕਰਾਓ।
ਆਪਾਂ ਨਹੀਂ ਵਿਚੋਲੇ ਬਣਦੇ।
ਕਿਉਂ, ਕੀ ਗੱਲ ਹੋ ਗਈ?
ਨਾ ਨਾ, ਪੈ ਗਈ ਸ਼ਾਮ ਜਿਹੜੀ ਪੈਣੀ ਸੀ।
ਕੀ ਗੱਲ ਹੋ ਗਈ?
ਹੋਣਾ ਕਿਸੇ ਉਹ ਨਹੀਂ ਜਖੇਪਲ ਵਾਲੇ ਆਪਾਂ ਨੂੰ ਕਹਿੰਦੇ ਸੀ ਵੀ ਉਹ ਰਿਸ਼ਤਾ ਕਰਾ ਦੇ ਮੁੰਡੇ ਨੂੰ।
ਹਾਂ।
ਵੀ ਤੈਨੂੰ 2 ਤੋਲਿਆਂ ਦਾ ਕੜਾ ਪਾਵਾਂਗੇ।
ਆਹੋ।
ਪਹਿਲਾਂ ਤਾਂ ਮੇਰਾ ਮੱਥਾ ਉੱਦਾਂ ਹੀ ਠਣਕ ਗਿਆ ਸੀ। ਮੈਂ ਕਿਹਾ ਕਿਹੜਾ ਕੜਾ ਪਾਉਣਗੇ 2 ਤੋਲਿਆਂ ਦਾ, ਸੋਨਾ ਇੰਨਾ ਮਹਿੰਗਾ ਹੋਇਆ ਪਿਆ।
ਹਾਂ।
ਤੇ ਮੈਂ ਕਿਹਾ ਚਲੋ ਕੋਈ ਨਹੀਂ, ਮੁੰਡੇ ਨੂੰ ਰਿਸ਼ਤਾ ਹੁੰਦਾ ਨਹੀਂ ਹੋਣਾ।
ਹਾਂ।
ਚੱਲ ਆਪਾਂ ਕਰਾ ਦਿੰਦੇ ਹਾਂ।
ਹਾਂ।
ਮੈਂ ਭਾਈ ਰਿਸ਼ਤਾ ਕਰਾਤਾ।
ਹਾਂ।
ਰਿਸ਼ਤਾ ਕਰਾਤਾ ਤੇ 15 ਦਿਨਾਂ ਬਾਅਦ ਮੈਂ ਕਿਹਾ ਚੱਲ ਚੱਲਦੇ ਆਪਾਂ ਵਿਆਹ ਵੂਹ ਦਾ, ਨਾਲ ਤਾਂ ਕੜੇ ਦਾ ਮੇਚ ਦੇਊਂਗਾ।
ਹਾਂ।
ਤੇ ਨਾਲੇ ਵਿਆਹ ਦੀ ਤਰੀਕ ਤਰੂਕ ਰੱਖ ਆਵਾਂਗੇ ਆਪਾਂ।
ਅੱਛਾ।
ਮੈਂ ਭਾਈ ਉਹਨਾਂ ਦੇ ਵਗ ਗਿਆ ਹੈ।
ਹਾਂ।
ਮੁੰਡੇ ਦੇ ਡੈਡੀ ਨੂੰ ਕਿਹਾ, ਮੈਂ ਕਿਹਾ ਭਾਈ ਆਪਾਂ ਵਿਆਹ ਵੂਹ ਦਾ ਉਹ ਕਰ ਲਈਏ ਕੋਈ ਇੰਤਜ਼ਾਮ।
ਸਹੀ ਗੱਲ ਹੈ।
ਐਨੇ ਨੂੰ ਭਾਈ ਉਹ ਕੁੜੀ ਪ੍ਰਸ਼ਾਦ ਲੈ ਕੇ ਕਹਿੰਦੀ, ਲੈ ਚਾਚਾ ਤੂੰ ਪ੍ਰਸ਼ਾਦ ਖਾ ਲੈ। ਮੈਂ ਕਿਹਾ ਕੁੜੀ ਤੂੰ?
ਹਾਂ।
ਕਹਿੰਦੀ ਚਾਚਾ ਮੇਰੇ ਤਾਂ ਅਗਲੇ ਦਿਨ ਹੀ ਲਿਆਏ ਚੁੰਨੀ ਚੜਾ ਕੇ ਇਹ। ਭਾਈ ਮੇਰੇ ਤਾਂ ਪ੍ਰਸ਼ਾਦ ਨਾ ਲੰਘੇ, ਕਦੇ ਮੈਂ ਪ੍ਰਸ਼ਾਦ ਕੰਨੀ ਦੇਖਾਂ, ਕਦੇ ਮੈਂ ਆਪਦੇ ਗੁੱਟ ਕੰਨੀ ਦੇਖਾਂ।